P18 news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਕਰਨ ਮਹਿਰਾ। ਸੋ ਪੰਜਾਬ ਦੇ ਵਿੱਚ ਹੜ੍ਹਾਂ ਤੇ ਮੀਂਹ ਨੇ ਤਬਾਹੀ ਮਚਾ ਦਿੱਤੀ ਹੈ। ਲੱਖਾਂ ਲੋਕ ਬੇਘਰ ਹੋ ਗਏ ਨੇ ਤੇ ਬਹੁਤ ਸਾਰੇ ਪਿੰਡ ਡੁੱਬ ਗਏ ਤੇ ਫਸਲਾਂ ਵੀ ਤਬਾਹ ਹੋ ਗਈਆਂ ਨੇ। ਹਾਲਾਂਕਿ ਸਥਿਤੀ ਨੂੰ ਸੁਧਾਰਨ ਦੇ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਨੇ ਤੇ ਇਸੇ ਮੁੱਦੇ ਉੱਤੇ ਰੋਸ਼ਨੀ ਪਾਉਂਦੇ ਹੋਏ ਪੰਜਾਬ ਪੁਲਿਸ ਦੇ ਰਿਟਾਇਰਡ ਐਡੀਜੀਪੀ ਆਈਪੀਐਸ ਗੁਰਿੰਦਰ ਸਿੰਘ ਢਿੱਲੋਂ ਨੇ ਸਾਡੀ ਟੀਮ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ। ਆਓ ਜਾਣਦੇ ਹਾਂ।
ਸਤਿ ਸ਼੍ਰੀ ਅਕਾਲ, ਪੀਟੀ ਨਿਊਜ਼ ਦੇਖ ਰਹੇ ਹੋ ਤੁਸੀਂ, ਜਿਹਦੇ ਪੂਰੇ ਪੰਜਾਬ ਵਿੱਚ ਪਾਣੀ ਆਇਆ ਸੀ ਤੇ ਹੁਣ ਪਾਣੀ ਹਲਕਾ ਪਰ ਲੋਕੀ ਆਪਣਾ ਪਾਣੀ ਦਾ ਰਾਹਤ ਰਾਹਤ ਮਿਲਦੀ ਆ ਰਹੀ ਜੀ। ਲੋ- ਗੱਲ ਕਰੀਏ ਸ਼ਾਹੀ ਸ਼ਹਿਰ ਪਟਿਆਲਾ ਦੀ, ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਸਾਨੂੰ ਗੁਰਜਿੰਦਰ ਢਿੱਲੋਂ ਜੀ, ਜਿਹੜੇ ਰਿਟਾਇਰ ਐਕਸ ਡੀਜੀਪੀ ਤੇ ਕਾਂਗਰਸ ਤੇ ਸੀਨੀਅਰ ਨੇਤਾ, ਉਹਨਾਂ ਤੋਂ ਪੁੱਛਦੇ ਆ ਕਿ ਪਾਣੀ ਆਇਆ ਸੀ, ਪਾਣੀ ਦੀ ਗਲਤੀ ਕਰੀ ਹੈ। ਪੰਜਾਬ ਵਿੱਚ ਪਾਣੀ ਆਇਆ ਸੀ, ਸੂਬੇ ਵਿੱਚ ਦੋ ਹਜ਼ਾਰ ਤੇਈ 'ਚ ਵੀ ਪਾਣੀ ਆਇਆ ਸੀਗਾ, ਕਿਸ ਤਰ੍ਹਾਂ ਦੇ ਹੜ੍ਹਾਂ ਨੂੰ?
ਦੇਖੋ, thank you for coming, ਤੁਹਾਡਾ ਧੰਨਵਾਦ, ਜੀ ਆਇਆਂ ਨੂੰ। ਤੁਹਾਡਾ ਸਵਾਲ ਕਿਉ- ਕਿਉਂਕਿ ਅਜੋਕੇ ਹਾਲਾਤਾਂ ਨਾਲ ਜੁੜਿਆ ਆ, ਇਹ ਪੱਕੀ ਗੱਲ ਆ ਕਿ ਜਿਹੜੇ ਫਲੱਡ ਆਏ ਨੇ, ਇਹਦੇ 'ਚ ਦੋਨੇ ਹੀ ਕਾਜ਼ਸ ਨੇ, ਨੈਚੁਰਲ ਵੀ ਨੇ ਔਰ ਮੈਨ ਮੇਡ ਵੀ ਨੇ। ਨੈਚੁਰਲ ਇਸ ਕਰਕੇ ਹੈ ਕਿ ਇਸ ਵਾਰੀ ਪਹਿਲੀ ਵਾਰੀ ਇਤਿਹਾਸ 'ਚ ਹੋਇਆ, ਅਠਾਸੀ ਦੇ ਫਲੱਡ 'ਚ ਵੀ ਬਹੁਤ ਪਾਣੀ ਆਇਆ ਸੀ, ਲੇਕਿਨ ਇੰਨਾ ਨਹੀਂ ਸੀਗਾ, ਕਿਉਂਕਿ ਉਦੋਂ ਜਿਹੜੀ ਐਲ ਪੀ ਏ ਜਿਹੜੀ ਹੈਗੀ ਆ ਲੌਂਗ ਲੌਂਗ ਪੀਰੀਅਡ ਐਵਰੇਜ ਇੱਕ ਸੌ ਤੀਹ ਪਰਸੈਂਟ ਸੀ, ਲੇਕਿਨ ਇਹ ਅਜੇ ਤੱਕ ਇੱਕ ਸੌ ਅੱਸੀ ਪਰਸੈਂਟ ਕੁਛ ਏਰੀਆ 'ਚ ਜਾ ਚੁੱਕੀ ਹੈ। ਹਾਲਾਂਕਿ ਪਟਿਆਲੇ 'ਚ ਡੈਫੀਸ਼ੀਐਂਟ ਰੇਨ ਆ। ਇਹਦੇ ਕਰਕੇ ਸਾਰੇ ਹੀ ਡੈਮ ਪਹਿਲੀ ਵਾਰੀ ਹੋਇਆ, ਟੋਟਲ ਚੌਦਾਂ ਡੈਮ ਨੇ, ਲੇਕਿਨ ਜਿਹੜੇ ਸਾਡੇ ਗਿਣੇ ਗਿਣਤੀ 'ਚ ਡੈਮ ਆਉਂਦੇ ਨੇ ਉਹ ਚਾਰ ਨੇ। ਚਾਰੇ ਭਰੇ, ਚਾਰਿਆਂ ਨੂੰ ਤੋਂ ਪਾਣੀ ਛੱਡਣਾ ਪਿਆ, ਕਿਉਂਕਿ ਜਿਹੜੇ ਕੈਚਮੈਂਟ ਏਰੀਆਸ ਨੇ ਉਹਨਾਂ ਦੇ ਉਸ ਸ਼ਾਰਟ ਪੀਰੀਅਡ ਦੇ ਦੌਰਾਨ ਪੰਦਰਾਂ ਚੌਦਾਂ ਅਗਸਤ ਤੋਂ ਬਾਅਦ ਲੈ ਕੇ ਕਈ ਕਈ ਜਗ੍ਹਾ 'ਤੇ ਤਿੰਨ ਸੌ ਚਾਰ ਸੌ ਪਰਸੈਂਟ ਬਾਰਿਸ਼ ਹੋਈ ਪਲੱਸ। ਲੇਕਿਨ ਮੈਨ ਮੇਡ ਇਹ ਗੱਲ ਹੈ ਇਹਦੇ 'ਚ ਕਿ ਜੇ ਸਰਕਾਰ ਨੇ ਆਪਣੇ ਕੈਪੀਟਲ ਐਕਸਪੈਂਡੀਚਰ ਦਾ ਖਿਆਲ ਰੱਖਿਆ ਹੁੰਦਾ, ਜਿਹੜਾ ਕਿ ਬਹੁਤ ਘੱਟ ਗਿਆ, ਉਹਦੇ 'ਚੋਂ ਕੁਛ ਸੌ ਕਰੋੜ ਰੁਪਇਆ ਜਿਹੜਾ ਹੁਣ ਕਈ ਗੁਣਾ ਵੱਧ ਖਰਚਣਾ ਕਰਨਾ ਪੈ ਰਿਹਾ, ਜੇ ਇਸ ਸਰਕਾਰ ਨੇ ਆਪਣੀ ਇਸ ਗੱਲ ਵੱਲ ਧਿਆਨ ਦਿੱਤਾ ਹੁੰਦਾ, ਕਿਉਂਕਿ ਆਈਐਮਡੀ ਨੇ ਇੱਕ ਸੌ ਪੰਜ ਪਰਸੈਂਟ ਬਾਰਿਸ਼ ਦਾ ਪ੍ਰੈਡਿਕਟ ਕੀਤਾ ਸੀ, ਇਹਨਾਂ ਨੂੰ ਚਾਹੀਦਾ ਸੀ ਕਿ ਧੁੱਸੀ ਬੰਨ, ਡਰੇਨਾਂ ਦੀ ਸਫਾਈ, ਹੋਰ ਰੇਨ ਵਾਟਰ ਦੀ ਸਪਲਾਈ ਜਿੱਥੋਂ ਦੀ ਲੰਘਣੀ ਸੀ ਉਹ ਸਾਰੇ ਰਸਤੇ ਕਲੀਅਰ ਕਰਨ ਦੀ ਬਜਾਏ ਔਰ ਪ੍ਰੀਵੈਂਟਿਵ ਮਿਟੀਗੇਟਿੰਗ ਇਨਫਰਾਸਟਰਕਚਰ ਕ੍ਰੀਏਟ ਕਰਨ ਦੀ ਬਜਾਏ ਇਹ ਢਿੱਲੇ ਰਹੇ, ਜਿਸ ਕਰਕੇ ਸਾਡਾ ਪੰਜਾਬ ਦਾ, ਖਾਸ ਕਰਕੇ ਮਾਝੇ ਏਰੀਆ ਦਾ ਅਤੇ ਫਿਰੋਜ਼ਪੁਰ ਫਾਜ਼ਿਲਕਾ ਦਾ ਬਹੁਤ ਨੁਕਸਾਨ ਹੋਇਆ। ਇਹਦੇ ਲਈ ਕੁਦਰਤੀ ਗੱਲ ਵੀ ਜ਼ਿੰਮੇਵਾਰ ਹੈ, ਲੇਕਿਨ ਸਰਕਾਰਾਂ ਦੀਆਂ ਕਮੀਆਂ ਪੇਸ਼ੀਆਂ ਵੀ ਤੁਸੀਂ ਡਿਨਾਈ ਨਹੀਂ ਕਰ ਸਕਦੇ।
ਨਰਿੰਦਰ ਮੋਦੀ ਪੰਜਾਬ ਦੇ ਅਸੀਂ ਸੋਲਾਂ ਸੌ ਕਰੋੜ ਦੇ ਕੇ ਗਿਆ, ਕਿਸ ਤਰ੍ਹਾਂ ਦੇ ਬਹੁਤ ਅੱਗੇ ਮਤਲਬ ਘੱਟ ਪੰਜਾਬ ਸਰਕਾਰ ਦੇ ਸਾਨੂੰ ਹੋਰ ਚਾਹੀਦੇ ਪੈਸੇ।
ਠੀਕ, ਵੈਰੀ ਗੁੱਡ। ਦੇਖੋ, ਤਕਰੀਬਨ ਚਾਰ ਸਾਢੇ ਚਾਰ ਲੱਖ ਏਕੜ ਪੰਜਾਬ ਦਾ ਇਹਨਾਂ ਜ਼ਿਲ੍ਹਿਆਂ ਦਾ, ਜਿਹੜੇ ਜ਼ਿਲ੍ਹਿਆਂ ਦਾ ਮੈਂ ਨਾਂ ਦੱਸਿਆ ਬਾਰਡਰ ਏਰੀਏ ਦੇ ਤੇ ਸਾਰੇ ਜਿਹੜੇ ਜ਼ਿਲ੍ਹੇ ਨੇ ਤਕਰੀਬਨ ਪਾਣੀ 'ਚ ਡੁੱਬੇ ਨੇ, ਇਨਕਲੂਡਿੰਗ ਜਿਹੜੇ ਸੁਲਤਾਨਪੁਰ ਲੋਧੀ ਦਾ ਏਰੀਆ ਪੈਂਦਾ, ਜਿਹੜੇ ਵੀ ਨੀਵੇਂ ਏਰੀਏ ਪੈਂਦੇ ਨੇ ਉਹਨਾਂ 'ਤੇ ਜੇ ਇਹਨਾਂ ਨੇ ਵੀਹ ਹਜ਼ਾਰ ਰੁਪਇਆ ਸਰਕਾਰ ਨੇ ਅਨਾਉਂਸ ਕੀਤਾ ਹੈ ਤੇ ਉਹ ਤਕਰੀਬਨ ਅੱਠ ਸੌ ਕਰੋੜ ਦਾ ਖਰਚਾ ਹੈ। ਹਾਲਾਂਕਿ ਦੇਣਾ ਘੱਟ ਤੋਂ ਘੱਟ ਵੀ ਬੱਤੀ ਤੇਤੀ ਹਜ਼ਾਰ ਦੇਣਾ ਚਾਹੀਦਾ ਹੈ ਪਰ ਏਕੜ ਦਾ, ਕਿਉਂਕਿ ਇੱਕ ਜਿਹੜੀ ਖਰੀਫ ਦੀ ਕ੍ਰੌਪ ਆ ਉਹਦੇ 'ਤੇ ਇੰਨੀ ਕੁ ਇਨਕਮ ਛੋਟੇ ਕਿੱਲਿਆਂ ਦੇ ਵਿੱਚ ਹੁੰਦੀ ਹੈ, ਵੱਡੇ ਕਿੱਲਿਆਂ 'ਚ ਬਤਾਲੀ ਹੁੰਦੀ ਹੈ। ਇਹ ਦੇਣੀ ਚਾਹੀਦੀ ਹੈ ਕਿਉਂਕਿ ਸਰਕਾਰਾਂ ਦਾ ਵੀ ਕਸੂਰ ਹੈ ਅਤੇ ਕੁਦਰਤੀ ਆਫਤ ਵੀ ਹੈ। ਦੋਨਾਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਜਿਹੜਾ ਸੋਲਾਂ ਸੌ ਕਰੋੜ ਰੁਪਇਆ ਦਿੱਤਾ ਆ ਉਹ ਸਰੇ ਦਸਤ ਥੋੜ੍ਹਾ ਲੱਗਦਾ ਹੈ, ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਐਸ ਡੀ ਆਰ ਐਫ ਦੇ ਵਿੱਚ ਸਰਕਾਰ ਕੋਲ ਪੈਸਾ ਪਿਆ ਹੈ, ਉਹ ਵੀ ਲਿਮਟਿਡ ਤਰੀਕੇ ਨਾਲ ਵਰਤਿਆ ਜਾ ਸਕਦਾ, ਉਹਨੂੰ ਵੀ ਵਰਤੇ। ਸਰਕਾਰ ਆਪਣੇ ਕੈਪੀਟਲ ਐਕਸਪੈਂਡੀਚਰ ਦਾ ਖਿਆਲ ਰੱਖੇ ਔਰ ਉਹਦੇ 'ਚ ਵਾਧਾ ਕਰਕੇ ਇਹ ਵੀ ਇੱਥੇ ਲਗਾਏ। ਮੇਰੀ ਅਸੈਸਮੈਂਟ ਦੇ ਮੁਤਾਬਕ ਗੌਰਮੈਂਟ ਆਫ ਇੰਡੀਆ ਨੇ ਜਿਹੜਾ ਸੋਲਾਂ ਸੌ ਕਰੋੜ ਦਿੱਤਾ ਹੈ ਉਹ ਘੱਟ ਆ, ਜ਼ਿਆਦਾ ਦੇਣਾ ਚਾਹੀਦਾ ਔਰ ਇਹਨਾਂ ਨੂੰ ਪ੍ਰੋਪਰਲੀ ਆਪਣੀ ਗਰਦੌਰੀ ਪੂਰੀ ਕਰਨ ਤੋਂ ਬਾਅਦ ਆਪਣਾ ਨੁਕਸਾਨ ਜੋ ਵੀ ਹੋਇਆ ਕ੍ਰੌਪ ਤੋਂ ਇਲਾਵਾ ਘਰਾਂ ਦਾ, ਸਿਵਲ ਸਟਰਕਚਰ ਦਾ, commercial properties, residential properties, roads, ਇਹ ਸਾਰਾ ਦਾ ਖਰਚਾ ਕੱਢ ਕੇ ਇਹਨਾਂ ਨੂੰ ਸਰਕਾਰ ਨੂੰ ਦੁਬਾਰਾ ਪੁੱਟ ਕਰਨਾ ਚਾਹੀਦਾ ਆਡਿਟ ਕਰਕੇ। ਔਰ ਮੈਂ ਆਸ ਉਮੀਦ ਕਰਦਾ ਹਾਂ ਕਿ ਗਵਰਨਮੈਂਟ ਆਫ ਇੰਡੀਆ ਇਸ ਦਾ ਖਿਆਲ ਰੱਖੇਗੀ, ਕਿਉਂਕਿ ਇਹਦੇ ਨਾਲ ਸਾਡਾ ਬਾਰਡਰ ਇਨਫਰਾਸਟਰਕਚਰ ਜਿਹੜਾ ਸਾਡੀ ਹਿੰਦੁਸਤਾਨ ਦੀ ਸਿਕਿਉਰਿਟੀ ਦੇ ਨਾਲ ਰਿਲੇਟਡ ਆ ਉਹ ਵੀ ਇਫੈਕਟ ਹੋਇਆ ਆ। ਬਹੁਤ ਸਾਰੇ ਏਰੀਆ 'ਚ ਸਾਡੀ ਫੈਂਸਿੰਗ ਖਰਾਬ ਹੋਈ ਹੈ। ਸੋ ਇਹਦੇ ਵਾਸਤੇ ਸਰਕਾਰ ਨੂੰ ਬਾਰਡਰ ਏਰੀਆ ਹੋਣ ਕਰਕੇ ਜ਼ਿਆਦਾ ਖਿਆਲ ਦੇਣਾ ਚਾਹੀਦਾ ਔਰ ਦੋਨਾਂ ਸਰਕਾਰਾਂ ਨੂੰ, ਗਵਰਨਮੈਂਟ ਆਫ ਇੰਡੀਆ ਨੂੰ ਵੀ ਅਤੇ ਆਪ ਗਵਰਨਮੈਂਟ ਦੀ ਸਰਕਾਰ ਨੂੰ ਵੀ ਜ਼ਿਆਦਾ ਖਰਚਾ ਕਰਨਾ ਚਾਹੀਦਾ। ਆਪਣੀ ਬਾਕੀ ਖਰਚੇ ਘਟਾ ਕੇ ਕੈਪੀਟਲ ਐਕਸਪੈਂਡੀਚਰ ਜਿਹੜਾ ਇਹਨਾਂ ਦਾ ਘੱਟ ਕੇ ਇੱਕ ਲੱਖ ਸਤਾਈ ਹਜ਼ਾਰ ਕਰੋੜ ਦੇ ਬਜਟ ਫਿਰ ਸੱਤ ਅੱਠ ਕਰੋੜ ਦਾ ਰਹਿ ਗਿਆ, ਉਹਨੂੰ ਪੰਦਰਾਂ ਅਠਾਰਾਂ ਵੀਹ ਕਰੋੜ 'ਤੇ ਲੈ ਕੇ ਜਾਣ, ਤਾਂ ਕਰਕੇ ਇਸ ਕੁਦਰਤੀ ਆਫਤ ਨੂੰ ਅਤੇ ਮੈਨ ਮੇਡ ਆਫਤ ਨੂੰ ਸਾਂਭਿਆ ਜਾ ਸਕੇ।
ਢਿੱਲੋਂ ਸਾਹਿਬ, ਗੱਲ ਜੇ ਗੱਲ ਕਰੀਏ ਪਾਣੀ ਜਿੱਥੇ ਜਿਹੜੀ ਇਹ ਜਗ੍ਹਾ 'ਤੇ ਪਾਣੀ ਆਇਆ ਸੀ, ਉਹਦੇ ਲੋਕੀ ਆਪ ਮੁਹਾਰੇ ਕੰਮ ਕਰੇ, ਸਰਕਾਰੀ ਮੁਲਾਜ਼ਮ ਜਾਂ ਸਰਕਾਰੀ ਸਰਕਾਰ ਵੱਲੋਂ ਕੋਈ ਇੰਤਜ਼ਾਮ ਨਹੀਂ ਸੀਗਾ, ਨਾ ਕਿਸ਼ਤੀ ਸੀ, ਨਾ ਸਰਕਾਰ ਵੱਲੋਂ ਕੋਈ ਹੋਰ ਇੰਤਜ਼ਾਮ ਕੀਤਾ ਗਿਆ। ਕਿਸ ਤਰ੍ਹਾਂ ਦੀ ਸਰਕਾਰ ਦੀ ਕਾਰਜਕਾਰੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਇੱਕ ਗੱਲ ਕਰਨਾ ਚਾਹੂੰਗਾ ਜੀ, ਇਹ ਤੁਹਾਡੇ ਸਵਾਲ ਦੇ ਵਿੱਚ ਦੋ ਸਵਾਲ ਨੇ ਅਤੇ ਦੋਨਾਂ ਦਾ ਜਵਾਬ ਦੇਣਾ ਚਾਹੂੰਗਾ ਮੈਂ, ਕਿਉਂਕਿ ਬਤੌਰ ਪੁਲਿਸ ਅਫਸਰ ਖਾਸ ਕਰਕੇ ਲਾਅ ਐਂਡ ਆਰਡਰ 'ਚ ਰਹਿੰਦੇ ਹਾਂ ਅਸੀਂ। ਮੈਂ ਅਠਾਸੀ ਤੋਂ ਪੰਜਾਬ ਦੇ ਫਲੱਡਸ ਨੂੰ, ਅਠਾਸੀ 'ਚ ਆਏ, ਫਿਰ ਤਰਾਨਵੇਂ 'ਚ ਆਏ, ਦੋ ਹਜ਼ਾਰ ਤੇਈ 'ਚ ਆਏ, ਦਰਮਿਆਨ ਵੀ ਕਿਸ ਕਦੀ ਨਾ ਕਦੀ ਇੱਕ ਦੋ ਵਾਰੀ ਹੋਇਆ। ਇੱਕ ਤਾਂ ਇਹਦੇ 'ਚ ਡੈਮਸ ਭਰੇ, ਦੂਸਰਾ ਪਾਣੀ ਜ਼ਿਆਦਾ ਆਇਆ, ਠੀਕ ਹੈ। ਲੇਕਿਨ ਇਹ ਸਾਰੀਆਂ ਗੱਲਾਂ ਦੇ ਵਿੱਚ ਇੱਕ ਗੱਲ ਮੈਂ ਜਿਹੜੀ ਮੈਂ ਪਹਿਲਾਂ ਵੀ ਗੱਲ ਕਹੀ ਸੀਗੀ ਕਿ ਇਹ ਚੀਜ਼ਾਂ ਨੂੰ ਕੰਟਰੋਲ ਕਰਨ ਵਾਸਤੇ ਜਿਹੜਾ ਪੰਜਾਬ ਦੇ ਲੋਕਾਂ ਨੇ, ਖਾਸ ਕਰਕੇ ਐਗਜ਼ੈਂਪਲਰੀ ਤੌਰ 'ਤੇ ਮਾਝੇ ਦੇ ਲੋਕਾਂ ਨੇ ਬਰੇਵਰੀ ਦਿਖਾਈ ਹੈ ਔਰ ਇਸ ਕੁਦਰਤੀ ਆਫਤ ਨੂੰ ਫੇਸ ਕੀਤਾ, ਉਹਨਾਂ ਨੇ ਬਹੁਤ ਨਾਮਣਾ ਖੱਟਿਆ, ਇੱਕ ਮਾਡਲ ਕ੍ਰੀਏਟ ਕੀਤਾ। ਜਿਵੇਂ ਅਸੀਂ ਕੁੰਭ ਦੇ ਮੇਲੇ 'ਤੇ, ਮਹਾਕੁੰਭ ਦੇ ਮੇਲੇ 'ਤੇ ਇੱਕ ਐਗਜ਼ੈਂਪਲ ਕਹਿੰਦੇ ਸੀ ਕਿ ਅਸੀਂ ਬੜਾ ਵਧੀਆ ਤਰੀਕੇ ਨਾਲ ਸਾਂਭਿਆ, ਲੇਕਿਨ ਮਾਝਾ ਇੱਕ ਛੋਟਾ ਜਿਹਾ ਏਰੀਆ, ਉਹਨਾਂ ਨੇ ਜੜੇ ਤਰੀਕੇ ਨੇ ਜਾਂ ਬਾਕੀ ਫਲੱਡ ਅਫੈਕਟਡ ਏਰੀਆ 'ਚ ਫਾਰਮਰਸ ਨੇ ਇਸ ਨੂੰ ਆਪ ਲੈ ਕੇ ਬਿਨਾਂ ਮੱਥੇ 'ਤੇ ਸ਼ਿਕਨ ਲਿਆਂਦਿਆਂ, ਬਿਨਾਂ ਢਹਿੰਦੀਆਂ ਕਲਾਂ 'ਚ ਜਾ ਕੇ, ਚੜ੍ਹਦੀ ਕਲਾ 'ਚ ਜਾ ਕੇ ਜਿਵੇਂ ਇਹਨਾਂ ਦਾ ਮੁਕਾਬਲਾ ਕੀਤਾ ਇਸ ਕੁਦਰਤੀ ਆਫਤ ਦਾ ਅਤੇ ਮੈਨ ਮੇਡ ਆਫਤ ਦਾ, ਉਹ ਸਰਾਹਣਯੋਗ ਆ, ਉਹਦਾ ਕੋਈ ਜਵਾਬ ਨਹੀਂ ਮਿਲ ਸਕਦਾ। ਉਹ ਵੀ ਇੱਕ ਹਿਸਟਰੀ ਕ੍ਰੀਏਟ ਹੋਈ ਹੈ ਅਤੇ ਮਾਡਲ ਕ੍ਰੀਏਟ ਹੋਇਆ। ਪਰ ਐਟ the same time ਮੈਂ ਇਹ ਵੀ ਜਾਣਦਾ ਹਾਂ, ਮੇਰੀ ਜਾਣਕਾਰੀ ਹੈ ਕਿਉਂਕਿ ਮੈਂ ਆਪ ਕੰਮ ਕੀਤਾ ਆ, concerned deputy commissioners, S S Ps, ਉਹਨਾਂ ਦੀਆਂ ਜਿਹੜੀਆਂ ਥੱਲੇ ਟੀਮ ਨੇ, ਜਿਹੜੀਆਂ ਰੂਰਲ ਡਿਵੈਲਪਮੈਂਟ ਦੀਆਂ, ਰੈਵਨਿਊ ਦੀਆਂ, ਪੁਲਿਸ ਦੀਆਂ, ਉਹਨਾਂ ਨੇ ਵੀ ਮਿਹਨਤ ਕੀਤੀ ਹੈ, ਇਹਦੇ 'ਚ ਕੋਈ ਡਾਊਟ ਨਹੀਂ ਹੈ। ਰਾਦਰ ਉਹ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਉਹ ਸ਼ਲਾਘਾ ਦੇ ਪਾਤਰ ਨੇ, ਪਰ ਜਿਹੜੀਆਂ ਸਰਕਾਰ ਦੀਆਂ ਕਮੀਆਂ ਰਹੀਆਂ ਉਹ ਵੀ ਤੁਸੀਂ ਅਣਗੌਲਿਆਂ ਨਹੀਂ ਕਰ ਸਕਦੇ। ਪਰ ਇਸ ਤੋਂ ਇਲਾਵਾ ਜਿਹੜਾ ਇਸ ਵਾਰੀ ਮੀਂਹ ਜ਼ਿਆਦਾ ਪਿਆ ਅਤੇ ਪਾਣੀ ਜ਼ਿਆਦਾ ਖੋਲ੍ਹਣਾ ਪਿਆ, ਉਹਨੂੰ ਵੀ ਅਸੀਂ ਡਿਨਾਈ ਨਹੀਂ ਕਰ ਸਕਦੇ। ਓਵਰਆਲ ਸਰਕਾਰ ਦੀ ਕਮੀ ਪੇਸ਼ੀ ਨਾ ਸਰਕਾਰ ਲੁਕਾ ਸਕਦੀ ਹੈ, ਨਾ ਪਬਲਿਕ ਤੋਂ ਲੁਕੀ ਜਾ ਰਹਿ ਸਕਦੀ ਹੈ, ਇਹਦੇ ਇਹ ਛੁਪੀ ਗੱਲ ਨਹੀਂ ਰਹਿ ਸਕਦੀ ਇਹਨਾਂ ਨੂੰ ਫਿਊਚਰ 'ਚ। ਪਰ ਹੁਣ ਜ਼ਿਆਦਾ ਵੱਡੀ ਗੱਲ ਜਿਹੜੀ ਕਰਨ ਵਾਲੀ ਹੈ, ਮੈਂ ਤੁਹਾਡੇ 'ਚ ਐਡ ਕਰਨਾ ਚਾਹੂੰਗਾ, ਸਰਕਾਰ ਨੂੰ ਬੇਨਤੀ ਕਰੂੰਗਾ, ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੂੰ, ਸਤਿਕਾਰਯੋਗ ਸੀ ਐਮ ਨੂੰ ਬੇਨਤੀ ਕਰਾਂਗਾ, ਸੀ ਐਮ ਸਾਹਿਬ, ਇਸ ਮੌਕੇ 'ਤੇ ਤੁਸੀਂ ਬਾਕੀ ਸਾਰੀਆਂ ਚੀਜ਼ਾਂ ਕਰਕੇ ਰੈਸਕਿਊ ਤਾਂ ਹੋ ਗਿਆ, ਸਾਡੀਆਂ ਸਤਵੰਜਾ ਜਾਨਾਂ ਚਲੀਆਂ ਗਈਆਂ, ਨੁਕਸਾਨ ਹੋਇਆ, ਲੇਕਿਨ ਜ਼ਿਆਦਾ ਜਿਹੜੀ ਚੈਲੰਜਿੰਗ ਜੋਬ ਆ ਉਹ ਹੈਗੀ ਰੀਹੈਬਿਲਿਟੇਸ਼ਨ ਦੀ। ਅਤੇ ਆਉਣ ਵਾਲੇ ਸਮੇਂ 'ਚ ਮੌਸਮ ਵੀ ਚੇਂਜ ਹੋਣਾ ਹੈ ਅਤੇ ਉਂਝ ਵੀ ਬਿਮਾਰੀਆਂ ਵਧਣੀਆਂ ਨੇ। ਇਹਨੂੰ ਚੀਜ਼ ਨੂੰ ਫੇਸ ਕਰਕੇ ਇਹਨਾਂ ਨੂੰ ਸਪੈਸ਼ਲ ਆਪਣੀ ਇੱਕ ਟੀਮ ਬਣਾਉਣੀ ਚਾਹੀਦੀ ਹੈ, ਇੰਟਰ ਮਿਨਿਸਟਰੀਅਲ ਟੀਮ, ਜਿਹੜੀ ਕਿ ਇਹ ਰੀਹੈਬਿਲਿਟੇਸ਼ਨ ਨੂੰ ਮੋਨੀਟਰ ਕਰ ਸਕੇ ਔਰ ਰੱਬੀ ਦੇ ਸੀਜ਼ਨ ਵਾਸਤੇ ਖਰੀਫ ਦੀ ਪ੍ਰੋਕਿਉਰਮੈਂਟ ਅਤੇ ਰੱਬੀ ਦੇ ਸੀਜ਼ਨ ਨੂੰ ਲਾਉਣ ਵਾਸਤੇ ਇਹਨਾਂ ਏਰੀਆ ਦੇ ਵਿੱਚ ਸਪੈਸ਼ਲ ਐਫਰਟ ਕਰਨੇ ਬਣਦੇ ਨੇ।
ਪੰਜਾਬ ਸਰਕਾਰ ਨੇ ਐਲਾਨ ਕੀਤਾ ਵੀ ਜਿਹਦੇ ਖੇਤ ਉਸਦੀ ਰੇਤ, ਕਿੰਨਾ ਕੁ ਫਰਕ ਪਊ ਜੀ ਕਿਸਾਨਾਂ ਦੇ ਨੁਕਸਾਨ, ਕਿੰਨਾ ਰੇਤ ਨਾਲ ਕਿੰਨਾ ਫਰਕ ਪਊ? ਰੇ ਕਿਸਾਨਾਂ ਜਿਹੜਾ ਰੇਤ ਆ ਕਿਸੇ ਕੰਮ ਦਾ ਨਹੀਂ, ਨਾ ਵੇਚ ਸਕਦੇ ਨਾ ਅਸੀਂ ਰੱਖ ਸਕਦੇ ਹਾਂ।
ਦੇਖੋ, ਮੈਂ ਇੱਕ ਥਰੂ ਮਾਈ ਟਰਬਨ ਇੱਕ ਬਲੌਗ ਲਿਖਦਾ, ਉਸ ਬਲੌਗ 'ਚ ਮੈਂ ਲਿਖਿਆ ਸੀ, ਮੈਂ ਆਪਣੇ ਐਟ ਗੁਰਿਨ ਆਈ ਪੀ ਐਸ ਪੀ ਬੀ, ਮੈਂ ਚਾਹੂੰਗਾ ਕਿ ਤੁਹਾਡੇ ਸਰੋਤੇ ਜ਼ਰੂਰ ਉਹਨੂੰ ਪੜ੍ਹਿਆ ਕਰਨ ਅਤੇ ਜੁੜਨ। ਉਹਦੇ 'ਤੇ ਮੈਂ ਇੱਕ ਆਰਟੀਕਲ ਪਾਇਆ ਸੀ ਕਿ ਇਹ ਬਿਲਕੁਲ ਠੀਕ ਗੱਲ ਹੈ, ਮੈਂ ਵੈਰੀਫਾਈ ਕੀਤਾ ਹੈ ਕਿ ਕੁਛ ਜਿਹੜੇ ਦਰਿਆ ਦੇ ਬਿਲਕੁਲ ਲਾਗੇ ਲਾਗੇ ਜ਼ਮੀਨਾਂ ਨੇ ਉਹਨਾਂ 'ਚ ਰੇਤ ਆਈ ਹੈ ਅਤੇ ਕਈਆਂ 'ਤੇ ਕਈ ਕਈ ਫੁੱਟ ਆਈ ਹੈ।
ਉਹਨਾਂ ਦੇ ਵਿੱਚ ਕੁਆਲਿਟੀ ਰੇਤ ਦੀ ਬੈਟਰ ਆ। ਲੇਕਿਨ ਜਿਹੜੇ ਦੂਰ ਨੇ ਔਰ ਜਿੱਥੇ ਪਾਣੀ ਖੜ੍ਹ ਗਿਆ ਕੁਛ ਦੇਰ, ਉੱਥੇ ਕੁਦਰਤੀ ਗੱਲ ਆ, ਅਸੀਂ ਉਹਨੂੰ ਪਣਾ ਕਹਿੰਦੇ ਆ, ਉਹ ਵੀ ਜੰਮਿਆ, ਜਿਹਦੇ ਨਾਲ ਉਹਦੀ ਕੁਆਲਿਟੀ ਘਟੀ ਆ, ਲੇਕਿਨ ਉਹ ਮਿੱਟੀ ਕੰਮ ਆ ਸਕਦੀ ਆ। ਮਿੱਟੀ ਵੀ ਕਿਤੇ ਨਾ ਕਿਤੇ ਸੜਕਾਂ 'ਤੇ ਕੰਸਟਰਕਸ਼ਨ ਜ਼ਰੂਰਤ ਪੈਂਦੀ ਰਹਿੰਦੀ ਆ। ਜਿੱਥੇ ਚੰਗਾ ਕੁਆਲਿਟੀ ਦਾ ਰੇਤਾ ਆ, ਉਹ ਰੇਤਾ ਆ, ਉਹ ਇਹਨਾਂ ਨੂੰ ਫੈਸਿਲਿਟੇਟ ਕਰਨਾ ਚਾਹੀਦਾ ਸਰਕਾਰ ਦੇ ਮਾਈਨਿੰਗ ਡਿਪਾਰਟਮੈਂਟ ਨੂੰ ਕਿ ਉਹਨੂੰ ਫਾਰਮਰਸ ਖੁੱਲ੍ਹੇ ਤੌਰ 'ਤੇ ਵੇਚ ਸਕਣ, ਜੋ ਵੀ ਮਿਲਦਾ ਆ, ਜੋ ਵੀ ਨਿਕਲ ਸਕਦਾ ਕਰਨ। ਪਰ ਇਸ ਤੋਂ ਇਲਾਵਾ ਜਿੱਥੇ ਬਿਲਕੁਲ ਮਿੱਟੀ ਜੰਮ ਗਈ ਜਾਂ ਉਹ ਮਿੱਟੀ ਕੱਢੀ ਨਹੀਂ ਜਾ ਸਕਦੀ, ਖਰੀ ਸਾਡੇ ਰੱਬੀ ਸੀਜ਼ਨ ਤੱਕ ਸੋਇੰਗ 'ਚ ਗੜਬੜੀ ਪਏਗੀ, ਉੱਥੇ ਸਰਕਾਰ ਨੂੰ ਆਪ ਦਖਲ ਦੇਣਾ ਚਾਹੀਦਾ ਹੈ ਔਰ ਉਹ ਸਰਕਾਰ ਨੂੰ ਆਪਣੀਆਂ ਜੇ ਸੀ ਬੀਜ਼ ਹਾਇਰ ਕਰਕੇ ਜਾਂ ਕੰਟਰੈਕਟ ਦੇ ਕੇ ਉਹ ਏਰੀਆਸ ਨੂੰ ਕਲੀਅਰ ਕਰਨਾ ਚਾਹੀਦਾ ਕਿ ਅਸੀਂ ਰੱਬੀ ਸੀਜ਼ਨ ਦੀ ਕ੍ਰੌਪ ਉੱਥੇ ਲਗਾ ਸਕੀਏ, ਤਾਂ ਕਰਕੇ ਲੰਬੇ ਸਮੇਂ ਲਈ ਜ਼ਿਮੀਂਦਾਰਾਂ ਦਾ ਅਤੇ ਲੋਕਾਂ ਦਾ ਨੁਕਸਾਨ ਨਾ ਹੋਏ।
ਰਾਹੁਲ ਗਾਂਧੀ ਹੈ, ਉਹ ਰਾਹੁਲ ਗਾਂਧੀ ਬੀਤੇ ਦਿਨ ਆ ਕੇ ਗਏ ਪੰਜਾਬ, ਕਿਸ ਤਰ੍ਹਾਂ ਦੇਖਦੇ ਹੋ ਦੌਰੇ ਨੂੰ, ਕਿਵੇਂ ਦੇਖਦੇ ਹੋ ਤੁਸੀਂ?
ਵੀ ਰਾਹੁਲ ਗਾਂਧੀ ਜੀ ਲੀਡਰ ਆਫ ਆਪੋਜੀਸ਼ਨ ਨੇ, ਕਾਂਗਰਸ ਪਾਰਟੀ ਦੇ ਸਿਰਕੱਢ ਨੇਤਾ ਨੇ, ਬੜੇ ਬੜੇ ਦੇਸ਼ ਪ੍ਰੇਮੀ, ਲੋਕਾਂ ਨਾਲ ਜੁੜਨ ਵਾਲੇ ਨੇਤਾ ਨੇ। ਉਹਨਾਂ ਨੇ ਬੜਾ ਚੰਗਾ ਕੀਤਾ ਔਰ ਵਧੀਆ ਕੀਤਾ ਕਿ ਉਹਨਾਂ ਨੇ ਫਲੱਡਸ ਦਾ ਏਰੀਆ ਵਿਜ਼ਿਟ ਕੀਤਾ। ਉਹ ਪੂਰੇ ਏਰੀਆਜ਼ ਅੰਮ੍ਰਿਤਸਰ ਤੋਂ ਲੈ ਕੇ ਰਮਦਾਸ, ਅਜਨਾਲਾ, ਡੇਰਾ ਬਾਬਾ ਨਾਨਕ, ਗੁਰਦਾਸਪੁਰ ਦੇ, ਪਠਾਨਕੋਟ ਦੇ ਏਰੀਆਸ ਉਹਨਾਂ ਨੇ ਵਿਜ਼ਿਟ ਕੀਤੇ। ਬਹੁਤ ਧੰਨਵਾਦੀ ਹਾਂ ਅਸੀਂ, ਲੋਕੀਆਂ ਨੂੰ ਮਿਲੇ ਨੇ, ਉਹ ਗਰਾਊਂਡ 'ਤੇ ਜਾ ਕੇ ਲੋਕਾਂ ਨੂੰ ਮਿਲੇ ਨੇ, ਕਿਉਂਕਿ ਉਹ ਗਰਾਊਂਡ ਨਾਲ ਜੁੜੇ ਹੋਏ ਲੀਡਰ ਨੇ, ਕਾਂਗਰਸ ਪਾਰਟੀ ਦੇ ਯੰਗ ਲੀਡਰ ਨੇ ਔਰ ਜਜ਼ਬਾ ਰੱਖਦੇ ਨੇ ਲੋਕਾਂ ਦੀ ਮਦਦ ਕਰਨ ਦਾ, ਔਰ ਆਉਣ ਵਾਲੇ ਭਵਿੱਖ 'ਚ ਉਹ ਸਾਡੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਹੋਣਗੇ। ਉਹ ਉਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਕਰਦਾ ਕਿ ਉੱਥੇ ਆਏ ਅਤੇ ਉਹਨਾਂ ਨੇ ਲੋਕਾਂ ਦੀ ਗੱਲ ਸੁਣੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਪ੍ਰਾਈਮ ਮਿਨਿਸਟਰ ਮੋਦੀ ਹੋਣਾਂ ਨੂੰ ਚਿੱਠੀ ਲਿਖੀ ਆ, ਮੋਦੀ ਸਾਹਿਬ ਨੂੰ, ਕਿ ਤੁਸੀਂ ਪੰਜਾਬ ਦਾ ਮੁਆਵਜ਼ਾ ਵਧਾਓ। ਇਹ ਬੜੀ ਚੰਗੀ ਗੱਲ ਹੈ ਔਰ ਸ਼ੁਕਰੀਆ ਇਸ ਗੱਲ ਦਾ।
ਚਲੋ ਸਰ, ਪ੍ਰਵਾਸੀਆਂ ਨੂੰ ਕਿਵੇਂ ਦੇਖਦੇ ਹੋ? ਪ੍ਰਵਾਸੀਆਂ ਨੇ ਦੁ ਬੱਚੇ ਨਾਲ ਦੁਸ਼ਕਰਮ ਕੀਤਾ ਸੀਗਾ, ਉਹਨਾਂ ਨੂੰ ਸਾਰੇ ਪੰਜਾਬੀ ਕਹਿੰਦੇ ਜਿਹੜੇ ਪ੍ਰਵਾਸੀ ਉਹਨਾਂ ਨੂੰ ਬਾਹਰ ਜਾਣਾ ਚਾਹੀਦਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਜੀ ਕਿ ਜਿਹੜਾ ਕਿਸੇ ਨੇ ਉਹ ਘਿਨਾਉਣਾ ਕ੍ਰਾਈਮ ਕੀਤਾ ਆ, ਉਹ ਨਿੰਦਣਯੋਗ ਆ, ਬੜਾ ਦੁਖਦਾਈ ਆ। ਇੱਕ ਛੋਟੇ ਜਿਹੇ ਬੱਚੇ ਦਾ ਇੰਜ ਕਰਕੇ ਗਲਤ ਤਰੀਕਾ ਵਰਤ ਕੇ ਉਹਦਾ ਕਤਲ ਕੀਤਾ। ਜੇ ਉਹ ਪ੍ਰਵਾਸੀ ਹੈ ਲੇਕਿਨ ਉਹ ਕ੍ਰਿਮੀਨਲ ਆ, ਉਹਨੇ ਆਪਣੀ ਕ੍ਰਿਮੀਨਲ ਬਿਰਤੀ ਨਾਲ ਇਹ ਸਾਰਾ ਕੁਛ ਕੀਤਾ। ਪੁਲਿਸ ਨੂੰ ਵਜ੍ਹਾ ਸਬੂਤ ਇਕੱਠੇ ਕਰਕੇ, ਸਾਇੰਟੀਫਿਕ ਐਵੀਡੈਂਸ ਇਕੱਠੇ ਕਰਕੇ, ਟਾਈਮਲੀ ਚਲਾਨ ਪੇਸ਼ ਕਰਕੇ, ਪੌਕਸੋ ਦੇ ਐਕਟ 'ਚ ਜੋ ਤੇ ਜੋ ਵੀ ਰੈਲੇਵੈਂਟ ਐਕਟਸ ਦੇ ਵਿੱਚ ਮਰਡਰ 'ਚ ਕਾਰਵਾਈ ਕਰਨੀ ਬਣਦੀ ਹੈ, ਉਹ ਕਾਰਵਾਈ ਕਰਨ। ਟਰਾਇਲ ਤਿੰਨ ਚਾਰ ਮਹੀਨੇ ਦੇ ਵਿੱਚ ਪੂਰਾ ਹੋ ਕੇ ਉਹਨੂੰ ਸਜ਼ਾ ਦਿਵਾਉਣੀ ਚਾਹੀਦੀ ਹੈ। ਔਰ ਇਹ ਬਹੁਤ ਜ਼ਰੂਰੀ ਹੈ ਕਿ ਆਉਣ ਵਾਲੇ ਸਮੇਂ 'ਚ police department through intelligence, district police, other sources ਤੋਂ ਖਿਆਲ ਰੱਖਣ ਕਿ ਇਹੋ ਜਿਹੀ ਵਾਰਦਾਤ ਰਿਪੀਟ ਨਾ ਹੋਏ ਔਰ ਜਿਹੜੇ ਕੋਈ ਕ੍ਰਿਮੀਨਲਸ ਐਲੀਮੈਂਟ ਬਾਹਰੋਂ ਆ ਕੇ ਪੰਜਾਬ 'ਚ ਰਹਿ ਰਹੇ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰਨਾ ਬਣਦਾ ਹੈ, ਕਿਉਂਕਿ ਜਾਬਤੇ 'ਚ ਪ੍ਰੋਵਾਈਡਡ ਆ ਪੁਲਿਸ ਸਟੇਸ਼ਨ ਦੇ ਕਿ EMPLOYEES ਜਿਹੜੇ ਬਾਹਰੋਂ ਆ ਕੇ ਇੱਥੇ ਨੌਕਰੀ ਪ੍ਰਾਈਵੇਟ ਲੈਂਦੇ ਨੇ ਜਾਂ ਸਰਕਾਰੀ ਲੈਂਦੇ ਨੇ, ਫਿਰ ਜਿਹੜੇ ਟੈਨੈਂਟਸ ਨੇ ਜਾਂ ਰੂਰਲ ਏਰੀਆ ਦੇ ਵਿੱਚ ਜ਼ਿਮੀਂਦਾਰਾਂ ਦੇ ਕੋਲ ਰਹਿ ਕੇ ਉਹ ਐਗਰੀਕਲਚਰ ਸੈਕਟਰ 'ਚ ਕੰਮ ਕਰ ਰਹੇ ਨੇ, ਉਹਨਾਂ ਸਾਰਿਆਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਬੈਕਗਰਾਊਂਡ ਚੈੱਕ ਹੋਣਾ ਚਾਹੀਦਾ। ਜੇ ਉਹਨਾਂ 'ਚੋਂ ਕੋਈ ਕ੍ਰਿਮੀਨਲ ਮਾਈਂਡਡ ਨੇ ਜਾਂ ਜਿਨ੍ਹਾਂ ਦਾ ਕ੍ਰਿਮੀਨਲ ਜਰਾਇਮ ਪੇਸ਼ਾ ਬਿਰਤੀ ਹੈ ਪੁਰਾਣੀ, ਉਹਨਾਂ ਨੂੰ ਪੰਜਾਬ 'ਚੋਂ ਜਿੱਥੇ ਜਿੱਥੇ ਉਹ ਵਾਂਟਡ ਨੇ ਉੱਥੇ ਹਵਾਲੇ ਕਰਨਾ ਚਾਹੀਦਾ। ਅਤੇ ਪਰ ਮੈਂ ਫੇਰ ਵੀ ਕਹਿਣਾ ਚਾਹੂੰਗਾ ਕਿ ਮੈਂ ਇਸ ਚੀਜ਼ ਦੇ ਬਿਲਕੁਲ ਹੱਕ ਨਹੀਂ ਆ। ਕਿਸੇ ਵੀ ਹਿੰਦੁਸਤਾਨੀ ਨੂੰ, ਸਾਨੂੰ ਵੀ, ਪੰਜਾਬ ਵਾਲਿਆਂ ਨੂੰ ਵੀ ਅਤੇ ਬਾਹਰ ਵਾਲਿਆਂ ਨੂੰ ਵੀ, ਕਿਤੇ ਵੀ ਆ ਕੇ ਰਹਿਣ ਦਾ ਹੱਕ ਆ, ਕਿਤੇ ਵੀ ਆਣ ਕੇ ਕੰਮ ਕਰਨ ਦਾ ਹੱਕ ਆ, ਘਰ ਬਣਾਉਣ ਦਾ ਹੱਕ ਆ, ਆਪਣੇ ਬੱਚਿਆਂ ਨੂੰ ਪੜ੍ਹਾਉਣ ਦਾ ਹੱਕ ਆ। ਮੈਂ ਬਹੁਤ ਸਾਰੇ ਮਜ਼ਦੂਰਾਂ ਨੂੰ ਬਾਹਰੋਂ ਆਏ ਜਿਹੜੇ ਬਿਹਾਰ ਵਗੈਰਾ ਵਗੈਰਾ, ਯੂਪੀ ਤੋਂ, ਈਵਨ ਨੇਪਾਲ ਤੋਂ ਆਏ ਨੇ, ਰਹਿੰਦੇ ਦੇਖੇ ਨੇ, ਕੰਸਟਰਕਸ਼ਨ 'ਚ ਕੰਮ ਕਰਦੇ ਨੇ, ਉਹਨਾਂ ਦੇ ਘਰ ਇੱਥੇ ਬਣਾਏ ਨੇ, ਬੱਚੇ ਕਈ ਵਧੀਆ ਸਕੂਲਾਂ 'ਚ ਪੜ੍ਹ ਕੇ ਤਰੱਕੀ ਕਰ ਰਹੇ ਨੇ। ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹ ਇੱਥੇ ਰਹਿ ਕੇ ਆਪਣੀ ਰੋਜ਼ੀ ਰੋਟੀ ਕਮਾ ਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਆ, ਹਿੰਦੁਸਤਾਨ ਦੀ ਤਰੱਕੀ 'ਚ ਸ਼ਾਮਲ ਹੋ ਰਹੇ ਨੇ। ਮੈਂ ਇਹ ਜਿਹੜੇ ਰੈਜ਼ੋਲੂਸ਼ਨ ਨੇ ਸਿੰਬੋਲਿਕ ਤੌਰ 'ਤੇ ਪੰਚਾਇਤਾਂ ਪਾਸ ਕਰਦੀਆਂ ਨੇ, ਕਰਦੀਆਂ ਰਹਿਣ, ਪਰ ਮੈਂ ਇਸ ਗੱਲ ਦੇ ਹੱਕ 'ਚ ਨਹੀਂ ਆ ਕਿ ਅਸੀਂ ਗੁਰਦੁਆਰਾ ਸਾਹਿਬਾਂ ਨੂੰ ਪਿੰਡਾਂ 'ਚ ਯੂਜ਼ ਕਰੀਏ ਇਹਨਾਂ ਦੇ ਵਿਰੁੱਧ ਬੋਲਣ ਵਾਸਤੇ, ਕਿਉਂਕਿ ਸਿੱਖੀ ਸਿਧਾਂਤਾਂ ਦੇ ਵਿਰੁੱਧ ਆ ਕਿ ਅਸੀਂ ਕਿਸੇ ਕਮਿਊਨਿਟੀ ਦੇ ਵਿਰੁੱਧ ਬੋਲੀਏ ਬੇਸਡ ਔਨ ਕਿ ਚਾਰ ਬੰਦਿਆਂ ਨੇ ਕਸੂਰ ਕੀਤਾ ਅਤੇ ਅਸੀਂ ਚਾਰ ਲੱਖ ਬੰਦਿਆਂ ਨੂੰ ਕੰਡੈਮ ਨਹੀਂ ਕਰ ਸਕਦੇ। ਸੈਕੰਡਲੀ, ਸਾਡੀ ਜ਼ਰੂਰਤ ਹੈ ਲੇਬਰ ਦੀ। ਸਾਡਾ ਐਗਰੀਕਲਚਰ ਸੈਕਟਰ, ਸਾਡੀਆਂ ਫੈਕਟਰੀਜ਼, ਸਾਡਾ ਡੋਮੈਸਟਿਕ ਹੈਲਪ ਸੈਕਟਰ, ਹਰ ਇੱਕ ਸੈ ਕੋਈ ਇਹੋ ਜਿਹਾ ਕੰਸਟਰਕਸ਼ਨ ਸੈਕਟਰ, ਕੋਈ ਇਹੋ ਜਿਹਾ ਸੈਕਟਰ ਨਹੀਂ ਹੈ ਜਿਹਦੇ 'ਚ ਸਾਨੂੰ ਲੇਬਰ ਦੀ ਜ਼ਰੂਰਤ ਨਹੀਂ ਹੈ, ਮਾਈਗ੍ਰੈਂਟ ਲੇਬਰ ਦੀ ਜ਼ਰੂਰਤ ਨਹੀਂ ਹੈ। ਉਹ ਹਿੰਦੁਸਤਾਨੀ ਨੇ, ਖੁਸ਼ੀ ਨਾਲ ਰਹਿਣ। ਲੇਕਿਨ ਮਾਈਗ੍ਰੈਂਟ ਲੇਬਰ ਦੀਆਂ ਜਿਹੜੀਆਂ ਐਸੋਸੀਏਸ਼ਨਸ ਨੇ ਜਾਂ ਮਾਈਗ੍ਰੈਂਟਸ ਦੀਆਂ ਐਸੋਸੀਏਸ਼ਨ ਨੇ, ਮੈਂ ਦੇਖਿਆ ਇਹਨਾਂ ਦੀਆਂ ਨੇਪਾਲ, ਬਿਹਾਰ, ਇਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਆਪਣੇ ਬੰਦਿਆਂ ਨੂੰ ਟ੍ਰੇਨ ਕਰਨ, ਉਹਨਾਂ ਨੂੰ ਸਮਝਾਉਣ ਕਿ ਜੇ ਉਹਨਾਂ 'ਚ ਕੋਈ ਗਲਤ ਬੰਦਾ ਹੈ ਤਾਂ ਉਹਨੂੰ ਪੁਲਿਸ ਦੇ ਹਵਾਲੇ ਕਰਨ।
ਤਾਂ ਪਟਿਆਲਾ P A T ਲਈ ਕੇਸ਼ਵ ਕੁਮਾਰ।